ਨੇਹਾ ਮੈਂ ਲੋਗਰ ਕਟੜਾ ਦੁੱਲੋ ਚਾਵਲੀ ਗਲੀ ਕੀ ਗੱਲ ਬਈਏ ਮੈਂ ਕੱਲ ਆਪਣੇ ਕੰਮ ਤੇ ਕਰ ਆਂਦੀ ਪੀ ਸਿਰਾਤ ਨੂੰ 8:30 ਵਜੇ ਮੇਰੇ ਘਰ ਵਾਲਿਆਂ ਨੇ ਆ ਕੇ ਪਿੱਛੋ ਦੀ ਮੇਰੇ ਛਾਤੀ ਤੇ ਹੱਥ ਪਾ ਕੇ ਮੈਨਾਂ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ ਤੇ ਮੈਨੂੰ ਮਾਰ ਕੁੱਟਾਈ ਕਰਕੇ ਤੇ ਚਲੇ ਗਏ ਭੱਜ ਗਏ ਸੀ ਮੈਂ ਇੱਥੇ ਥਾਣੇ ਵਿੱਚ ਕੰਪਲੇਂਟ ਵੀ ਕਰਾਈ ਇੱਥੇ ਕੋਈ ਕਾਰਵਾਈ ਨਹੀਂ ਕਰਦੇ ਵੇ ਕਹਿੰਦੇ ਆ ਕਿ ਕੋਈ ਪਰਚਾ ਨਹੀਂ ਬੰਦਾ ਜੇ ਜਦ ਕਿ ਮੈਨੂੰ ਇਨਸਾਫ ਚਾਹੀਦਾ ਮੇਰਨਾ ਕਿੰਨੀ ਦਿਨ ਹੋ ਗਈ ਵਿਆਹ ਕਰਾਏ ਨੂੰ ਮੈਨੂੰ 7 ਸਾਲ ਹੋ ਗਏ ਮੇਰੇ 3 ਬੱਚੇ ਨੇ 2 ਬੇਟੀਆਂ 1 ਬੇਟਾ ਅੱਛਾ ਤੁਹੋਂ ਕਿਥੇ ਰਹਿ ਰਹੇ ਹੋ ਹੁਣ ਮੈਂ 2 ਸਾਲ ਤੋ ਆਪਣੀ ਮੰਮਾ ਕੋਲ ਰਹਿੰਦੀ ਪਈ ਹਾਂ ਹਾਂਜੀ ਕੋਰਚ ਕੇਸ ਚੱਲਦਾ ਪਿਆ ਅੱਛਾ ਤਲਾਕ ਦਾ ਕੋਰਚ ਕੇਸ ਲੱਗਾ ਹੋਇਆ ਤੇ ਤਾਂ ਵੀ ਹਾਂਜੀ ਇਹ ਇੱਕ ਵਾਰੀ ਨਹੀਂ ਹੋਇਆ 3-4 ਵਾਰੀ ਮੈਨੂੰ ਕੁੱਟ ਕੇ ਚਲਾ ਗਿਆ ਮੇਰੇ ਘਰੇ ਆ ਕੇ ਵੀ ਕੁੱਟ ਕੇ ਗਏ ਮੈਨੂੰ ਤੇ ਮੇਤੇ ਗਲਤ ਅਲੀਗੇਸ਼ਨ ਲਾਉਂਦੇ ਨੇ ਕੀ ਅਲੀਗੇਸ਼ਨ ਲਾਉਂਗੇ ਕੱਢਦੇ ਕਿੰਨਾਂ ਆਂਦੇ ਮੁੰਡੇ ਨਾ ਫਸੀ ਪਈ ਐ ਅਲੀਗੇਸ਼ਨ ਕੇ ਅੰਦਰ ਮੇਰੇ ਤੇ ਗਲਤ ਅਲੀਗੇਸ਼ਨ ਲਗਾਉਂਦੇ ਨੇ ਕਿਸੇ ਨਾਲ ਰਿਲੇਸ਼ਨਸ਼ਿਪ ਦੇ ਜਦ ਕਿ ਜਦ ਹੈ ਤੇ ਪੂਰਾ ਕਰਨ ਉਹਤੇ ਕਾਰਵਾਈ ਕੀਤੀ ਜਾਵੇ ਜਦ ਕਿ ਗਲਤ ਹੈ ਆਪ ਲੋਕ ਕੀ ਗਿੰਦੇ ਜਿਹੜੇ ਮੈਨੂੰ ਪਸਾ ਰਹੇ ਨੇ ਇੱਕ ਕੋਰ ਕੇਸ ਕੀਤਾ ਹੋਇਆ ਬਚੀ ਹਾਂਜੀ ਹੁਣ ਕੀ ਤੁਹਾਡੀ ਲਾਸਟ ਮੰਗ ਕੀ ਹੈ ਮੇਰੀ ਇਹ ਹੈ ਕਿ ਜਿੱਦਾਂ ਮੈਨੂੰ ਕੁੱਟ ਕੇ ਗਿਆ ਮਾਰ ਕੇ ਗਿਆ ਮੇਰੇ ਛਾਤ ਨੂੰ ਹੱਤ ਪਾਇਆ ਉਹਦੀ ਜੋ ਸਜ਼ਾ ਬੰਦੀ ਉਹਨੂੰ ਦਿੱਤੀ ਜਾਵੇ ਨਹੀਂ ਕੁਝ ਕਰਦੇ ਫਿਰ ਅਗਲਾ ਕੀ ਚਾਹ ਪਾਉਣਾ ਹੈ

ਸਾਡੇ ਕੋਲ ਆਈ ਸੀ પતિ ਪਤਨੀ ਦਾ ਆਪਸ ਵਿੱਚ ਝਗੜਾ ਸੀ ਮਾਇਕੇ 'ਚ ਰਹਿ ਰਹੀ ਐ ਔਰ ਇਹਦਾ ਜੋ ਇੱਕ આરોਪ ਸੀ ਕਿ ਇਹਦਾ ਪਤੀ ਬਾਰ-ਬਾਰ ਆ ਕੇ ਇਹਨੂੰ ਇਸ ਦੇ ਘਰ ਦੇ ਵਿੱਚ ਕੁਟਾਈ ਕਰਕੇ ਇਹਨੂੰ ਮਾਰ ਕੁਟਾਈ ਕਰਕੇ ਚਲਾ ਜਾਂਦਾ ਬੜੀ دہشت ਦੇ ਮਾਹੌਲ ਦੇ ਵਿੱਚ ਇੱਕ ਅੰਨਾਂ ਦੀ ਬਜ਼ੁਰਗ ਮਾਤਾ ਔਰ ਇਹ ਬੜੇ ਇੱਕ دہشت ਦੇ ਮਾਹੌਲ 'ਚ ਜੀ ਰਹੀ ਸੀ ਔਰ ਪਤੀ ਸੈਕਸ਼ੂਅਲ ਹਰਾਸਮੈਂਟ ਵੀ ਇਹਨਾਂ ਨੂੰ ਬਾਰ-ਬਾਰ ਆ ਕੇ ਕਰ ਜਾਂਦਾ ਅਸੀਂ ਵਕੀਲ ਕੀਤਾ ਵਕੀਲ ਕਰਕੇ ਐਸ ਬੇਟੀ ਦਾ ਕੇਸ ਜਿਹੜਾ ਅਦਾਲਤ ਚ ਭੇਜਿਆ ਕਿ ਚਲੋ ਬੇਟੀ ਹੈ ਇਹਦਾ ਮੁਕਮਕਾ ਹੋ ਜਾਏ ਮਾਇਕੇ ਵਾਲੇ ਆਪਣੀ ਗੱਲ ਕਰਦੇ ਨੇ ਸਸਰਾਲ ਵਾਲੇ 'ਤੇ આરોਪ ਲਗਾਉਂਦੇ ਰੇ ਮੈਂ ਸਮਝਦਾ ਕਿ ਸਾਰੀਆਂ ਚੀਜ਼ਾਂ ਇੱਕ ਪਾਸੇ ਨੇ ਜਿਹੜਾ ਅਪਰਾਧ ਹੋਇਆ ਉਹ ਕੱਲ੍ਹ ਹੋਇਆ ਹੈ ਕ੍ਰਾਈਮ ਜਿਹੜਾ ਹੋਇਆ ਉਹ ਕੱਲ੍ਹ ਹੋਇਆ ਜਿਹੜਾ ਕਿਸੇ ਵੀ ਬਹਿਸ ਦਾ ਮਹਤਾਜ ਨਹੀਂ ਹੈ ਲੜਕੀ ਆਪਣਾ ਘਰ ਜਾ ਰਹੀ ਹੈ ਰਸਤੇ 'ਚ ਉਹਨੂੰ ਰੋਕਿਆ ਜਾਂਦਾ ਉਹਦੇ ਕੱਪੜੇ ਫਾੜ ਦਿੱਤੇ ਜਾਂਦੇ ਆ ਭਰੇ ਬਾਜ਼ਾਰ ਦੇ ਵਿੱਚ ਉਹਨੂੰ ਨੰਗਾ ਕਰ ਦਿੱਤਾ ਜਾਂਦਾ ਉਸ ਦੀ ਛਾਤੀ ਪਕੜ ਲਈ ਜਾਂਦੀ ਹੈ ਉਸ ਨੂੰ ਮਾਰਿਆ ਜਾਂਦਾ ਘਸੁੰਨ ਮਾਰ ਕੇ ਨੱਕ ਦੀ ਹੱਡੀ ਹੁਣ ਫ੍ਰੈਕਚਰ ਹੈ ਕਿ ਨਹੀਂ ਫ੍ਰੈਕਚਰ ਅੰਡਰ ਅਬਜ਼ਰਵੇਸ਼ਨ ਹੈ ਇਹਦਾ ਐਕਸ-ਰੇ ਰਿਪੋਰਟ ਆ ਜਾਏਗੀ ਲੇਕਿਨ ਸਭ ਤੋਂ ਪਹਿਲੇ ਮੈਂ ਤੇ ਇਹ ਕਹਿਣਾ ਚਾਹਾਂਗਾ ਕਿ ਜੇ 323 ਮਾਰਕਟਾਈਜ਼ੀ ਹੈ ਤੇ ਭਰੇ ਬਾਜ਼ਾਰ ਦੇ ਵਿੱਚ ਇੱਕ ਔਰਤ ਨੂੰ ਨੰਗਾ ਕਰਨਾ ਇੱਕ ਔਰਤ ਦੀ ਬੇਇੱਜ਼ਤੀ ਕਰਨਾ ਸੈਕਸ਼ੂਅਲ ਹਰਾਸਮੈਂਟ ਕਰਨਾ ਇਹਦੀਆਂ ਜਿਹੜੀਆਂ ਧਾਰਾ ਬੰਦੀਆਂ ਨੇ ਉਹ ਇਮੀਡੀਏਟਲੀ ਪੁਲਿਸ ਕਿਉਂ ਨਹੀਂ ਲਗਾ ਰਹੀ ਮੈਂ ਪੰਜਾਬ ਪੁਲਿਸ ਨੂੰ ਵਾਰਨ ਕਰ ਰਿਹਾ ਚੇਤਾਵਨੀ ਦੇ ਰਿਹਾ ਕਿ ਇਹਦੇ ਤੇ ਪ੍ਰੋਪਰ ਕਾਰਵਾਈ ਕਰੇ ਨਹੀਂ ਤਾਂ ਸ਼ਿਵ 사ਣਾ ਟਕਸਾਲੀ ਸੜਕਾਂ ਤੇ ਆਏਗੀ ਕਿਉਂ ਕਿਉਂਕਿ ਇਹ ਬਿਲਕੁਲ ਨਿਸਹਿਨ ਯੋਗ ਕਿ ਕੋਈ ਲੜਕੀ ਬਾਜ਼ਾਰ ਦੇ ਵਿੱਚ ਨੰਗੀ ਕਰ ਦਿੱਤੀ ਜਾਏ, ਘਸੁੰਮਾਰ ਕੇ ਉਹਦੇ ਹੱਡੀ ਤੋੜ ਦਿੱਤੀ ਜਾਏ ਔਰ ਉਹਨੂੰ ਬੇਇੱਜ਼ਤ ਕਰ ਦਿੱਤਾ ਜਾਏ, ਉਹਦਾ ਟਾਪ ਲੀਰੋ ਲੀਰ ਕਰ ਦਿੱਤਾ ਜਾਏ। ਇਹ ਕਿਤੇ ਵੀ ਸਹਿਣ ਨਹੀਂ ਜਾ ਸਕਦਾ। ਔਰ ਮੈਂ ਤੁਹਾਨੂੰ ਦੱਸ ਦਿੰਦਾ ਕਿ ਜੋ ਸਾਡਾ ਕਾਨੂੰਨ ਕਹਿੰਦਾ ਕਿ ਜੇ ਪਤੀ ਵੀ ਪਤਨੀ ਦੇ ਨਾਲ ਜ਼ਬਰਦਸਤੀ ਕਰਦਾ ਤੇ ਉਹ ਵੀ ਰੇਪ ਹੀ ਮੰਨਿਆ ਜਾਂਦਾ। ਔਰ ਭਰੇ ਬਾਜ਼ਾਰ ਦੇ ਵਿੱਚ ਨਾ ਤਾਂ ਪਤੇ ਨੂੰ ਜਾਂ ਕਿਸੇ ਨੂੰ ਵੀ ਹੱਕ ਨਹੀਂ ਦਿੱਤਾ ਜਾਂਦਾ ਕਿ ਕਿਸੇ ਲੜਕੀ ਨੂੰ ਬੇਚਤ ਕਰੇ। ਕੀ ਮੰਗ ਲਈ ਕੁੜੀ ਦਾ ਜਿਹੜਾ ਆਇਆ ਇਹ ਇੱਕ ਲੜਕੀ ਆ ਨੀਹਾ ਨਾਂ ਦੀ ਇੱਕ ਕੋੜ ਖਾਲਸਾ ਚ ਵਿਆਹੀ ਹੋਈ ਆ 7 ਸਾਲ ਤੋਂ। 2 ਸਾਲ ਇਹਦੇ ਜਿਹੜੇ ਘਰ ਵਾਲੇ ਨਾਲ ਅਣਬੰਧ ਹੋਈ ਆ ਮਤਲਬ ਇਹਨਾਂ ਦਾ ਕੋਰਚ ਕੇਸ ਚੱਲ ਰਿਹਾ। ਇਸ ਦੇ ਤਿੰਨ ਬੱਚੇ ਆ ਨਾ, ਦੋ ਲੜਕੀਆਂ ਇੱਕ ਲੜਕਾ ਹੈ ਛੋਟੇ ਛੋਟੇ ਬੱਚੇ ਤੇ ਨਹੀਂ। ਅੱਜ ਇਹਦੇ ਘਰ ਵਾਲਾ ਇਹਦੇ ਘਰ ਆ ਕੇ ਇਹਨੂੰ ਕੁੱਟਮਾਰ ਕਰਕੇ ਗਿਆ ਤੇ ਇਹਦਾ ਮੈਡੀਕਲ ਕਰਵਾਇਆ ਬਾਕੀ ਰਿਜ਼ਲਟ ਆਉਣਾ ਬਾਕੀ ਆ ਜਦ ਰਿਜ਼ਲਟ ਆਏਗਾ ਕਾਰਵਾਈ ਕੀਤੀ ਜਾਵੇ ਸਰ ਲੜਕੀ ਦੇ ਬਿਆਨ ਹੈ ਕਿ ਮੈਂ ਉਹ ਕਹਿ ਰਹੀ ਹਾਂ ਮੇਰੇ ਸੂਟ ਪਾੜੇ ਜਾਂਦੇ ਸਾਰਾ ਕੁਝ ਆ ਕੇ ਬਿਆਰ ਦੇ ਵਿੱਚ ਗਲੀ ਦੇ ਵਿੱਚ ਆ ਕੇ ਸਾਰਾ ਨੰਗਾ ਕੀਤਾ ਜਾਂਦਾ ਹੈ ਇਹੋ ਕਾਰਵਾਈ ਕੀਤੀ ਜਾਵੇ ਕਾਰਵਾਈ ਕਰਾਂਗੇ ਬਾਕੀ ਗੱਲ ਅਫਸਰਾਂ ਨਾਲ ਲੈ ਜਾਵਾਂਗੇ ਸਾਰੀ ਗੱਲ ਕਾਰਵਾਈ ਕਰਾਂਗੇ ਜੋ ਵੀ ਕੁਝ ਹੋਇਆ ਉਹ ਕਰਾਂਗੇ ਕਿੰਨੇ ਜੀ ਪਰਚਾ ਦਰਜ ਮੇਰੇ ਪਰਚਾ ਦਰਜ ਅੱਜ ਦਰਖਾਸਤ ਆਈ ਆ ਸਾਡੇ ਕੋਲ ਤੋਂ ਪਰਚਾ ਦਰਜ ਕਰਕੇ ਆਪਾਂ ਜਿਹੜਾ ਇਹਨਾਂ ਦਾ ਮਾਮਲਾ ਜਿਹੜਾ ਆਪਾਂ ਜਿਹੜਾ ਕਾਰਵਾਈ ਜੜੀ ਲਿਆਂਦੀ ਆ ਉਹ ਕਾਰਵਾਈ ਚ ਕੋਰਟ ਚ ਇਹਨਾਂ ਦਾ ਕੋਰਟ ਚੱਲ ਰਿਹਾ ਉਹ ਕਿੱਥੋਂ ਦਾ ਰਹਿਣ ਵਾਲਾ ਆ ਆਪਣਾ ਆ ਰਿਹਾ ਘਰੋਂ ਇਹਦੇ ਘਰ ਵਾਲਾ ਕੋਰਟ ਖਾਲਸਾ ਦਾ ਰਹਿਣ ਵਾਲਾ ਜਿਸ ਦਾ ਨਾਮ ਕੀ ਦੱਸਿਆ ਜੀ ਜਿਹਦਾ ਨਾਮ ਮੰਗਦਰਾਮ ਆ ਸੰਨਾ ਉਸ ਸ਼ਾਮ ਸ਼ਾਮਰਾਲ